ਮਾਨਯੋਗ ਡੀਜੀਪੀ ਪੰਜਾਬ ਸਪੈਸ਼ਲ ਡੀਜੀਪੀ ਲਾ ਐਂਡ ਆਰਡਰ ਡੀਆਈਜੀ ਬਾਰਡਰ ਇਸ ਦੇ ਦਿਸ਼ਾ ਨਿਰਦੇਸ਼ਾ ਹੈ ਅੱਜ ਅਕਰੋਸ ਸਟੇਟ ਆਫ ਪੰਜਾਬ ਵਕ ਵਕ ਜਿਹੜੇ ਪ੍ਰੋਪਰਟਲੀ ਡਰੱਗ ਹੌਟਸਪots ਹੈਗੇ ਨੇ ਜਾਂ ਜਿੱਥੇ ਸਾਨੂੰ ਲੱਗਦਾ ਕਿ ਨਸ਼ੇ ਦੀ ਵਿਕਰੀ ਹੈ ਜਾਂ ਕੰਜ਼ਮਪਸ਼ਨ ਹੈ ਇਹ ਹੌਟਸਪots ਆਈਡੈਂਟੀਫਾਈ ਕਰਕੇ ਅਕਰੋਸ ਅ ਸਟੇਟ ਕਾਸੋ ਆਪਰੇਸ਼ਨ ਕੀਤੇ ਜਾ ਰਹੇ ਨੇ ਐਂਡ ਉਸੇ ਲੇੜੀ ਦੇ ਵਿੱਚ ਆ ਜਿਹੜਾ ਰੇਲਵੇ ਲਾਈਨ ਹੈ ਇਨ ਪੁਲਿਸ ਡਿਸਟ੍ਰਿਕਟ ਬਟਾਲਾ ਤਾਂ ਇੱਥੇ ਅੱਜ ਅਸੀਂ ਕਾਸੋ ਕਰਾ ਰਹੇ ਨੇ ਤਾਂ ਕਾਫੀ ਇਥੇ ਅਸੀਂ ਆਈਡੈਂਟੀਫਾਈ ਕਰਦੇ ਹੈ ਆਫਟਰ ਟੇਕਿੰਗ ਲੋਕਾਂ ਦੇ ਇਨਪੁਟਸ ਲੈ ਕੇ ਇੰਟੈਲੀਜੈਂਸ ਦੇ ਇਨਪੁਟਸ ਲੈ ਕੇ ਕਿ ਜਿੱਥੇ ਜਿੱਥੇ ਪੋਸੀਬਲੀ ਹੌਟਸਪੌਟ ਹੋ ਸਕਦੇ ਨੇ ਥੋੜੇ ਧਿਆਨ ਚੀ ਹੋਗਾ ਫ্রম 1 ਮਾਰਚ ਥਿਸ ਈਅਰ ਸਰਕਾਰ ਵੱਲੋਂ ਜਿਹੜੀ ਯੁੱਧ ਨਸ਼ਾ ਵਿਰੁੱਧ ਮੁਹਿੰਮ ਸਟਾਰਟ ਕੀਤੀ ਗਈ ਹੈ ਉਸੀ ਕੰਟੀਨਿਊਏਸ਼ਨ ਦੇ ਵਿੱਚ ਹੁਣ ਅਸੀਂ ਦੇਖ ਰਹੇ ਹਾਂ ਕਿ ਕਿੱਥੇ-ਕਿੱਥੇ ਹਜੇ ਵੀ ਕੁਝ ਕੰਟੀਨਿਊਏਸ਼ਨ ਹੈ ਡਰੱਗਸ ਦੀ ਆ ਵਿਕਰੀ ਹੈ ਤਾਂ ਉਸ ਨੂੰ ਰੋਕਣ ਲਈ ਜਾਂ ਉਹਨੂੰ ਫਰਦਰ ਕੰਟਰੋਲ ਕਰਨ ਲਈ ਅਸੀਂ ਅੱਜ ਇਹ ਜਿਹੜਾ ਕਾਸੋ ਆਪਰੇਸ਼ਨ ਇੱਥੇ ਚਲਾਇਆ ਤਾਂ ਇੱਥੇ ਕੁਝ ਇਨਪੁਟ ਸਿਗੀਆਂ ਤਾਂ ਡੀਐਸਪੀ ਸਾਹਿਬ ਮੈਨੂੰ ਬਰੀਫ ਕਰ ਰਹੇ ਸੀਗੇ ਇਹਦੇ ਵਿੱਚ ਜਦੋਂ ਆਪਰੇਸ਼ਨ ਚੱਲ ਰਿਹਾ ਸੀਗਾ ਕੁਝ ਬੰਦੇ ਫੜੇ ਵੀ ਗਏ ਹੈ ਸਮ ਰਿਕਵਰੀ ਹੈਸ ਬੀਨ ਇਫੈਕਟਡ ਆਲਸੋ ਉਹ ਜਦੋਂ ਪ੍ਰੋਪਰਲੀ ਕੰਪਾਈਲ ਹੋ ਜਾਂਦਾ ਹੈ ਫਿਰ ਤੁਹਾਡੇ ਨਾਲ ਉਹ ਸ਼ੇਅਰ ਅਸੀਂ ਕਰਦੇ ਆਂ ਕਿੰਨੇ ਮੁਲਾਜ਼ਮਾਂ ਆਪਣੇ ਜੂਨੀਅਰ ਐਕਟੂਅਰ ਪੂਰੀ ਟੀਮ ਕਿਨੇ ਇਹਦੇ ਵਿੱਚ ਇਹ ਸਾਰਾ ਆਪਰੇਸ਼ਨ ਆਪਣੇ ਡੀਐਸਪੀ ਸਿਟੀ ਸਾਹਿਬ ਦੇ ਨਿਰਦੇਸ਼ ਵਿੱਚ ਅਸੀਂ ਕਰਾ ਰਹੇ ਨੇ ਕਰੀਬਨ 100 ਮੁਲਾਜ਼ਮ ਵਿੱਚ ਇਨਕਲੂਡ ਸਰਾਉਂਡ 20 ਲੇਡੀ ਫੋਰਸ ਤਾਂ ਉਹਨਾਂ ਦੀ ਹਾਜ਼ਰੀ ਦੇ ਵਿੱਚ ਅਸੀਂ ਇਹ ਕਰਾ ਰਹੇ ਨੇ ਸਰ ਇਸ ਤਰ੍ਹਾਂ ਦੇ ਆਪਰੇਸ਼ਨ ਜਿਹੜੇ ਹੁੰਦੇ ਨੇ ਕਿੰਨੇ ਕਿ ਟਾਰਗੇਟ ਹੁੰਦੇ ਨੇ ਕੀ ਕੀ ਸਰ ਰਿਕਵਰੀ ਕੰਟਰੋਲ ਇੰਜੀਨੀਅਰ ਨਹੀਂ ਸੋ far ਜਿਸ ਤਰ੍ਹਾਂ ਮੈਂ ਸ਼ੇਅਰ ਕਰਾ ਸੀਗਾ ਰਿਕਵਰੀ ਇਸ ਇਹਦੇ ਵਿੱਚ ਕੁਝ ਕੁਝ ਅਸੀਂ ਇਫੈਕਟ ਕਰ ਲਿਆ ਹੈਗੀਆਂ ਬਟ ਮੋਰ ショ ਇਹਦਾ ਇਹ ਫਾਇਦਾ ਇਹ ਹੁੰਦਾ ਇੱਕ ਵਿਜ਼ਿਬਿਲਟੀ ਫੈਕਟਰ ਜਾਂ ਇੱਕ ਡਟਰੈਂਸ ਫੈਕਟਰ ਵੀ ਹੁੰਦਾ ਹੈ ਐਂ ਲੋਕਾਂ ਨੂੰ ਨਾਲ ਦੇ ਨਾਲ ਇੱਕ ਕੰਫੀਡੈਂਸ ਮਿਲਦਾ ਹੈ ਕਿ ਪੁਲਿਸ ਦੀ ਪ੍ਰੈਜ਼ੈਂਸ ਹੈ ਜਾਂ ਜਿਹਨੂੰ ਆਪਾਂ ਡਰੱਗ ਹੌਟਸਪੌਟ ਕਹਿੰਦੇ ਹੈ ਉੱਥੇ ਪੁਲਿਸ ਦਾ ਗੇੜਾ ਵੱਜਦਾ ਹੈ ਵਿਜ਼ਿਬਿਲਟੀ ਵੱਜ ਜਾਂਦੀ ਹੈ ਫਿਰ ਲੋਕਾਂ ਨੂੰ ਵੀ ਕੰਫੀਡੈਂਸ ਹੁੰਦਾ ਹੈ ਇੰਪੋਰਟੈਂਟਲੀ ਮੈਂ ਇਹ ਵੇਖ ਲਿਆ ਕਿ ਜਿੱਥੇ ਆਪਾਂ ਕਰਦੇ ਹੈ ਫਿਰ ਉੱਥੋਂ ਦੇ ਲੋਕੀ ਸਾਨੂੰ ਅਪਰੋਚ ਕਰਦੇ ਹੈ ਕਿ ਫਲਾਣਾ ਬੰਦਾ ਇਹਦੇ ਵਿੱਚ ਮਲਬਸ ਹੈ ਤਾਂ ਉਹ ਇੱਕ ਜਿਹੜਾ ਕਨੈਕਟ ਹੈ ਪੁਲਿਸ ਔਰ ਪਬਲਿਕ ਦਾ ਉਹ ਵਧੀਆ ਹੋ ਜਾਂਦਾ ਹੈ ਪ੍ਰੋਪਰਟੀ ਜਿਹੜਾ ਸਿਜ਼ਰ ਹੈ ਉਹ ਕਾਫੀ ਸ਼ੁਰੂ ਤੋਂ ਹੀ ਕਰ ਰਹੇ ਨੇ ਤਾਂ ਉਹਦੇ ਵਿੱਚ ਕਰੀਬਨ 37 ਕਰੋੜ ਦੀ ਜਿਹੜੀ ਪ੍ਰੋਪਰਟੀ ਹੈ ਤਾਂ ਪੁਲਿਸ ਡਿਸਟ੍ਰਿਕਟ ਬਟਾਲਾ ਦੇ ਵਿੱਚ ਪਿਛਲੇ 1 ਕਾ ਦੇ ਸਾਲ ਚ ਅਟੈਚ ਹੋਈ ਔਰ ਅ ਪੀਰੀਅਡ ਆਫ ਟਾਈਮ ਤਾਂ ਜਿੰਨਾ ਕੋ ਮੈਨੂੰ ਯਾਦ ਹੈ ਕਰੀਬਨ 60 ਕੇਸਾਂ ਦੇ ਵਿੱਚ 100 ਪਲਸ ਜਿਹੜੇ ਅਕਿਊਜ਼ ਹੈ ਉਹਨਾਂ ਦੀ ਪ੍ਰੋਪਰਟੀ ਸੀਜ਼ ਹੋਈ ਹੈ